ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਹਾਂਜੀ ਬਾਈ, ਆਪਾਂ ਨੇ ਰੰਗ ਇਹਨਾਂ ਨੂੰ ਕੱਲ੍ਹ ਮਾਰਤਾ ਸੀ ਪ੍ਰਾਈਮਰ, ਪੂਰਨ ਵਾਲੇ ਨੇ, ਪੂਰਨ ਮਿਸਤਰੀ ਫੁੱਟ ਕੇ ਆ ਕਰ ਲਏ ਤਿਆਰ। ਤੇ ਹੁਣ ਪਾਵਾਂਗੇ ਇਹਨੂੰ ਸਟਾਵਾਕਰਾਂ ਨੂੰ। ਤੇ ਹਜੇ ਗੇਅਰ ਦਾ ਸਪਰਿੰਗ ਗੋਲੀਆਂ ਪਾਈਆਂ ਨੇ ਤੇ ਤੇਲ ਤੂਲ ਪੂਰਾ ਕਰਿਆ, ਸਾਫ਼ ਕਰਕੇ ਧੋ ਕੇ ਉੱਪਰ ਤਾਰੀ ਹੋਣੀ ਲੱਗੇ ਹੋਏ ਨੇ ਟਰੇ ਪਾਉਣ। ਤੇ ਇੱਕ ਆਹ ਬੈਰਿੰਗ ਨਵਾਂ ਪਾਇਆ, ਇਹ ਹੋਰ ਕੰਪਨੀ ਦੇ ਹਨਾ ਜੀ, UBL ਦੇ।
ਇਹ UBL ਦੇ ਨੇ ਵੀ ਠੀਕ ਆ।
ਬਸ ਠੀਕ ਨੇ, ਉਹ ਦੂਏ ਤਾਂ ਜਾਣੀ ਕਿ CSFF ਦੇ ਵਾਲੇ ਦੇ।
ਉਹ ਬੜੇ ਦੇ ਉਹਨਾਂ ਨੂੰ ਠੀਕ ਆ ਤੇਰੇ, ਇਹ ਵੀ ਠੀਕ ਆ।
CSFF ਹੈ ਤਾਰੀ, ਇਹ ਵਧੀਆ ਨੇ UBL ਵਾਲੇ ਹੈਂ।
ਹਾਂ ਜੀ, ਇਹ ਰੀਜਨਲ ਆ।
ਆ ਵੀ ਪਾਉਣਾ ਦੂਈ ਗਰਾਰੀ
ਹਾਂ,
48 ਵਾਲੀ,
48 ਦੀ ਪਾਤੀ ਬਾਅਦ ਚ 50 ਦੀ ਪਾਉ।
50 ਵਾਲੀ ਪਾਉਣੀ ਆ ਦੁਬਾਰੋਂ, 48 ਵਾਲੀ ਪਾਈ ਦੀ। ਚਲੋ ਸਟਾਪ ਵਾਕਰ ਪਾ ਕੇ ਤੇ ਤੁਹਾਨੂੰ ਦਿਖਾਵਾਂਗੇ ਸਟਾਪ ਵਾਕਰ ਲੱਗਿਆ ਪਾਉਣ। ਗੁੱਟ ਕੇ ਸੈੱਟ ਕਰਕੇ ਧਰ ਲਿਆ ਆਪਾਂ। ਅਰੇ ਕੀ ਕਰਦਾ
ਮੈਂ ਕਰੈਂਕ ਸਾਫ਼ ਕਰਦਾ ਜੀ।
ਇਹ ਐਂ ਚਲਾ ਲਿਆ ਕਰ ਇਹਨੂੰ,
ਹਾਂ, ਹੱਥ ਨਾਲ ਐ ਘੁੰਮਣੇ ਚਾਹੀਦੇ ਨੇ ਆਪਾਂ ਨੂੰ।
ਪੱਕੀ ਗੱਲ ਆ
ਹਾਂ, ਫੇਰ ਪੱਕਾ ਹੋਊਗਾ।
ਐ ਨਾ। ਟਾਂਕੇ ਦੀ ਗੱਲ ਇਹ ਤੇ ਵੀ ਲਵਾ ਦੇ ਟਾਂਕੇ। ਹਾਂ ਹੈਂ ਤੇ ਵਧੀਆ।
ਹਾਂ
ਹਾਂ
ਜੀ, ਲਵਾ ਦੇ ਇਹਦੇ ਟਾਂਕੇ।
ਗੁੱਟ ਕੇ ਆਪਾਂ ਕਰ ਲਏ ਤਿਆਰ ਤੇ ਉਧਰ ਫੋਰਮੈਨ ਲੱਗਿਆ ਵਾ ਤਿਆਰ ਕਰਨ। ਵਧੀਆ ਇਹਦਾ ਸਰਜੂ ਪਲੇਟਾਂ ਦਾ ਤਾਂ ਹੁਣ
ਹਾਂ, ਹੁਣ ਤਾਂ ਸਾਫ਼ ਪਿਆ।
ਦੰਦੇ ਮਾੜੇ ਮਾੜੇ ਮੋੜ ਦੇਵੇ ਹਨਾ, ਐ ਲਿਪਟਣ ਤੋਂ ਮਾਲ ਸਾਈਡਾਂ ਤੇ ਇਹਨੂੰ ਕਿ ਨਹੀਂ।
ਹਾਂ, ਜਾਂਦੇ ਮੋੜ। ਥੱਲੇ ਨਹੀਂ ਗਿਰੂਗਾ।
ਤੇ ਬਾਕੀ ਆ ਪੰਜ ਬੈਰਿੰਗ ਬੂਰਿੰਗ ਥੋੜ੍ਹੇ ਜਿਹੇ ਲਿਆਂਦੇ 6 ਨੰਬਰ ਦੇ, ਤੇ ਆਹ ਦੋ ਚਾਰੇ ਨਵੇਂ ਪਾ ਦੇਣੇ ਹੈ ਤਾਰੀ, ਟਾਇਰ ਵਾਲੇ ਚਾਰੇ ਨਵੇਂ ਪਾ ਦੇਣੇ ਨੇ।
ਹਾਂ ਜੀ, ਕਈ ਸਾਲ ਛੇੜਨ ਦੀ ਲੋੜ ਨਹੀਂ।
ਪਾ ਤਾ ਤਾਰੀ, ਇੱਕ ਸਟਾਪ ਵਾਕਰ ਪਾਤਾ, ਹਜੇ ਕੱਚੇ ਹੀ ਕਰਿਆ ਇਹ ਤਾਂ ਹੈਂ,
ਹਾਂ ਜੀ, ਇੱਕ ਦਾ ਪਤਾ। ਹਾਂ, ਕੱਚੇ ਦਾ ਦੇ ਦੇ ਕੇ ਕਰਾਂਗੇ।
ਸਾਰੇ ਕੱਚੇ ਲਾਏਗਾ ਹਜੇ। ਤੇ ਦੂਆ ਲੱਗਿਆ ਪਾਉਣਾ।
ਟੌਪ ਤੇ
ਤੇ ਆਪਾਂ ਬੈੱਡ ਦਾ ਆਹ ਪਟਾ ਖੋਲ ਰਹੇ ਹਾਂ, ਇਹਦੇ ਨਵਾਂ ਲਾਉਣਾ, ਕੰਨ ਜੇ ਖਰਾਬ ਤੇ ਕਿਸ਼ਤੀਆਂ ਕੁਸ਼ਤੀਆਂ ਦੇ ਲਾ ਦਾਂਗੇ।
ਹਟ ਜਾ।
ਸਾਰੇ ਸਿੱਧੇ ਕਰਨੇ ਬਣਾ।
ਇੱਧਰ ਨਹੀਂ ਤਾਂ ਹੋਇਆ।
ਉਹ ਬਣ ਜੂ ਤਾਂ ਜੀ ਅੱਜ ਸਟਾਵਾ ਕਰਾਂ ਦਾ ਕੰਮ ਤਾਂ ਹੋ ਜੂ ਲੋਟ।
ਹੈ ਆਰਾਮ ਨਾਲ ਪਾ ਲਾਂਗੇ।
ਸਟਾਵਾ ਕਰ ਤਾਂ ਪੈ ਜਾਣਗੇ ਅੱਜ। ਬੈੱਡ ਦਾ ਲੱਗੇ ਆ ਪਟਾ ਨਵਾਂ ਲਾਉਣ। ਹਾਂ ਭਲਾ ਇਹਨੂੰ ਹੈਂ ਕੀ ਹੋ ਗਿਆ?
ਹਾਂ ਪਾਤਾ ਤੂੰ।
ਦੋ ਪਾਤੇ, ਇਹ ਦੂਆ ਪਾਉਣ ਲੱਗਿਆ।
ਹੈਲੋ, ਤੂੰ ਹੀ ਕਰ ਲਗਾ ਉਹਦਾ ਪਾਉ ਪੁੱਛ ਤੈਨੂੰ, ਉਹਦਾ ਪਾਉ ਦਾ ਕਹਿੰਦਾ ਆਟੇ ਤਾਂ ਮਿਲ ਗਈ ਨਹੀਂ ਦੁਬਈ ਮੁੱਠੀਆਂ ਘਰ ਹੈਗੀ ਦੀ।
ਲੈ ਲੈ ਪਾ ਲਾ ਉੜ ਗਿਆ ਪਹਿਲਾਂ। ਹਾਂ ਬਈ ਬੋਲਾ।
ਤੇ ਪਹਿਲਾਂ ਇਹਨੂੰ ਕੱਚੇ ਪਾਵਾਂਗੇ, ਤੇ ਕੱਚੇ ਪਾ ਕੇ ਬਾਅਦ ਚ ਕਰਾਂਗੇ ਸੈੱਟ।
ਤੂੰ ਤੇ ਦੇਖਿਆ ਕਰ ਤੂੰ ਸਾਡਾ ਚੈਨਲ ਬਣਾਇਆ।
ਹੂੰ
ਗਲੀਆਂ ਕੱਢਦੇ ਆ ਪਟੇ 'ਚ ਤੇ ਬੈਲਡ ਸੈੱਟ ਲਿਆਂਦਾ, ਇਹਦੇ ਚਾਦਰ ਜੀ ਲਵਾਉਣੀ ਆ ਥੋੜ੍ਹੀ ਜਿਹੀ। ਤੇ ਵਾਹ ਕਰ ਪੰਜਵਾਂ ਵਿੱਚ ਇਹਦੀਆਂ ਚੈਂਬਰ ਦੀ ਆਹ ਘਸ ਗਈ, ਇਹਦੇ ਚਾਦਰ ਦਾ ਟੋਟਾ ਲਵਾਉਣਾ। ਹੁਣ ਤਾਂ ਆਪਣੇ ਸਾਰੀ ਇਹ ਪੀਸ ਨਵਾਂ ਲਵਾਇਆ ਸੀ ਨਾ, ਹੁਣ ਕਈ ਸੀਜ਼ਨ ਹੋ ਗਏ ਉਰੋਂ ਪਟੇ ਨੇ ਘਸਾ ਤੇ ਇਹ ਨਵਾਂ ਲਵਾਉਣਾ। ਵੈਲਡ ਵਾਲਾ ਬੰਦਾ ਬੁਲਾਇਆ, ਪਟੇ 'ਚ ਕੱਢ ਰਿਹਾ ਗਲੀਆਂ।
900 ਲਾਇਆ ਵੀਰੇ ਪਲੰਗ ਤੇ।
ਆ ਵੀ ਲੜ
ਕੀ ਹੋ ਗਿਆ ਤਾਰੀ?
ਕਹਿੰਦਾ ਹੁਣ ਤਾਂ ਨਹੀਂ ਚੂੰ ਚੂੰ ਕਰਦਾ। ਮੈਂ ਪੂਰਾ 900 ਪਲੰਗ ਤੇ ਲਾਇਆ ਵੀਰੇ।
ਚਲ
ਲੈ ਪਾ ਬਈ।
ਮੈਸਾਂ ਬੰਦੇ ਅੰਦਰ ਤੇ ਬਾਅਦ ਚ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਕੀ ਕੀ ਕੰਮ ਕੀਤਾ ਆਪਾਂ ਨੇ ਅੱਜ।
ਕਿਤੇ ਉਰੇ ਦੀ ਲੰਘ ਜੇ ਇੱਕ ਅੱਧੀ।
ਚੈਂਬਰ ਦੇ ਥੱਲੇ ਵੀ ਲਵਾਤੀ ਆਪਾਂ ਨੇ ਚਾਦਰ, ਪਟਾ ਖੋਲਤਾ ਜਿਹਦੇ ਪਟਾ ਕਾਸਤਾ ਤੇ ਬੈੱਡ ਤੇ ਵੀ ਆ ਲਵਾਤਾ ਪੀਸ ਖਰਾਬ ਤੀ, ਤੇ ਇਹਦਾ ਪਟਾ ਆਪਾਂ ਸਾਰਾ ਨਵਾਂ ਲਾਤਾ ਬੈੱਡ ਦਾ। ਤੇ ਸਟਾਵਾ ਕਰ ਹੋ ਗਏ ਓਕੇ, ਪੱਕੇ ਵੀ ਕਰਤੇ, ਹੱਥ ਨਾਲ ਗੇੜਾ ਆਉਂਦਾ, ਤੇ ਗੇਅਰ ਵੀ ਹੋ ਗਿਆ ਓਕੇ। ਹੁਣ ਤਾਰੀ ਲੱਗਿਆ ਗਰਾਰੀ ਬਦਲਣ। ਆਹ ਗਰਾਰੀ ਆਪਾਂ ਨੇ 48 ਵਾਲੀ ਪਾ ਦਿੱਤੀ, ਹੁਣ ਫੇਰ 50 ਵਾਲੀ ਪਾਉਣੀ ਆ। ਤਾਰੀ ਹੁਣ ਉਹਨੂੰ ਗਲੀਸ ਮਾਰ ਕੇ ਦੇਖਿਆ ਕਿ ਮਾਰਿਆ ਵਾ ਆ ਗਿਆ ਨਾ ਹੈ।
ਮਾਰਿਆ ਵੇ ਵੀਰੇ ਗਲੀਸ ਨੂੰ। ਹਾਂ ਹਾਂ ਹਾਂ
ਤੇ ਇੱਕ ਆਪਣਾ ਆਹ ਨਟ ਟੁੱਟ ਗਿਆ ਸੀ, ਇਹ ਨਵਾਂ ਲਿਆ ਕੇ ਲਾਉਣਾ। ਚਾਰਾਂ ਨੂੰ ਆ ਗਿਆ ਹੈ ਤਾਰੀ।
ਹਾਂ ਵੀਰੇ ਨਵਾਂ ਪਾਤਾ ਜੀ।
ਸਟਾਵਾ ਵਾਲੇ ਚਾਰੇ ਬੈਰਿੰਗਾਂ ਨੂੰ ਵੀ ਗਲੀਸ ਆ ਗਿਆ। ਤੇ ਹੁਣ ਕੱਲ੍ਹ ਨੂੰ ਆਹ ਨਵੇਂ ਬੈਰਿੰਗ ਪਾਉਣੇ ਨੇ, ਆਹ ਬੈਰਿੰਗ ਗੋਡਿਆਂ ਵਾਲੇ ਨਵੇਂ ਤੇ ਆਹ ਰਾਵੜਾਂ ਨਵੀਆਂ।
ਹਾਂ
ਮਗਲੇ ਤਾਂ ਠੀਕ ਨੇ ਹੈ ਤਾਰੀ।
ਹੂੰ
ਜੀਰੀ ਜਿਹਦੇ 52 ਵਾਲੀ ਪਾ ਕੇ ਦੇਖਾਂਗੇ ਹਨਾ।
ਜੀਰੀ ਚ 52 ਵਾਲੀ ਪਾ ਕੇ ਦੇਖਾਂਗੇ।